ਹਾਲ ਵਿੱਚ ਬੈਠੇ ਸਾਰੇ ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਪ੍ਰੀਤ ਸਿੰਘ ਜੀ ਵਿੱਕੀ ਨੇ ਆਪਣਾ ਜਨਮ ਦਿਨ ਨਿਵੇਕਲੇ ਢੰਗ ਦੇ ਨਾਲ ਮਨਾਇਆ ਹੈ। ਬਹੁਤ ਅੱਛੀ ਗੱਲ ਹੈ ਕਿ ਉਹਨਾਂ ਦੇ ਦਿਲ ਦੇ ਵਿੱਚ ਦੇਸ਼ ਪ੍ਰਤੀ, ਪੰਜਾਬੀ ਮਾਂ ਬੋਲੀ ਪ੍ਰਤੀ ਪਿਆਰ ਹੈ ਤੇ ਉਹਦੇ ਲਈ ਉਹਨਾਂ ਨੇ ਨਾਟਕ ਵੀ ਕੀਤਾ ਤੇ ਬਹੁਤ ਸਾਰੇ ਅੱਛੇ ਵਿਦਵਾਨਾਂ ਨੂੰ ਵੀ ਸੱਦਿਆ ਔਰ ਸਾਡੀ ਸੰਸਥਾ ਨਾਲ ਵੀ ਬਹੁਤ ਦੇਰ ਤੋਂ ਜੁੜੇ ਹੋਏ ਹਨ। ਇਹਦਾ ਮਤਲਬ ਉਹਨਾਂ ਦੇ ਦਿਲ ਵਿੱਚ ਗਰੀਬਾਂ ਬੇਆਸਰਿਆਂ ਲਈ ਵੀ ਪਿਆਰ ਹੈ। ਇੱਕ ਸੁਨੇਹਾ ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਤੇ ਆਪਣੇ ਦੁਨੀਆ ਲਈ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਸ ਸੰਸਾਰ ਦੇ ਵਿੱਚ ਅੱਜ ਕੱਲ੍ਹ ਜੋ ਹਾਲਾਤ ਹਨ, ਉਹ ਬਹੁਤ ਹੀ ਮਾੜੇ ਹਨ। ਆਪੋ ਧਾਪੀ ਪਈ ਹੋਈ ਹੈ, ਲੜਾਈਆਂ ਚੱਲ ਰਹੀਆਂ ਹਨ, ਪੈਸੇ ਤੇ ਪਾਵਰ ਦੀ ਭੁੱਖ ਨੇ ਲੋਕਾਂ ਨੂੰ ਕਮਲਾ ਕੀਤਾ ਹੋਇਆ ਹੈ। ਕੋਈ ਸੁੱਝਦਾ ਹੀ ਨਹੀਂ ਉਹਨਾਂ ਨੂੰ ਇਸ ਤੋਂ ਇਲਾਵਾ, ਚਾਹੇ ਉਹ ਅਮਰੀਕਾ ਦਾ ਰਾਸ਼ਟਰਪਤੀ ਹੋਵੇ, ਚਾਹੇ ਆਪਣੇ ਦੇਸ਼ ਵਾਸੀ ਹੋਣ। ਇੱਕ ਅਜੀਬ ਕਿਸਮ ਦੀ ਕਸ਼ਮਕਸ਼ ਚੱਲ ਰਹੀ ਹੈ। ਪੂੰਜੀਵਾਦੀਆਂ ਦਾ ਰਾਜ ਹੈ ਤੇ ਪੂੰਜੀਵਾਦੀ ਜਿਹੜੇ ਲੋਕ ਨੇ, ਉਹਨਾਂ ਨੂੰ ਪੈਸੇ ਤੋਂ ਬਿਨਾਂ ਹੋਰ ਕੁਝ ਚੰਗਾ ਨਹੀਂ ਲੱਗਦਾ। ਉਹ ਆਪਣੇ ਲਾਭ ਪਿੱਛੇ ਕੋਈ ਵੀ ਕਿਸੇ ਦਾ ਕਿੰਨਾ ਵੀ ਵੱਡਾ ਨੁਕਸਾਨ ਕਰ ਸਕਦੇ ਨੇ। ਸਾਡੇ ਜਿਹੜੀ ਹੈ ਸਭ ਤੋਂ ਜ਼ਿਆਦਾ ਨੁਕਸਾਨ ਸਾਡੀ ਵਿੱਦਿਆ ਦਾ ਹੈ। ਪਤਾ ਨਹੀਂ ਜਿਹੜੇ ਕਿ ਵਿੱਦਿਆ ਦੇ ਐਕਸਪਰਟ ਹਨ, ਉਹਨਾਂ ਨੂੰ ਪੁੱਛ ਕੇ ਕਿਉਂ ਨਹੀਂ ਇੱਕ ਪਾਲਿਸੀ ਬਣਾਈ ਜਾਂਦੀ, ਕਿਉਂਕਿ ਜਿਹੜੀ ਪਾਲਿਸੀ ਬਣਾਈ ਸੀ ਉਹ ਝੂਠ ਦੇ ਆਧਾਰ ਦੇ ਉੱਤੇ ਜਦੋਂ ਅਸੀਂ ਕੋਈ ਕੰਮ ਕਰਦੇ ਹਾਂ ਤਾਂ ਉਹਦਾ ਨੁਕਸਾਨ ਹੀ ਨੁਕਸਾਨ ਹੁੰਦਾ।
ਅਸੀਂ ਝੂਠ ਦੇ ਆਧਾਰ ਤੇ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਸਾਰੇ ਲੋਕ ਪੜ੍ਹੇ ਲਿਖੇ ਹਨ, ਕਿਉਂਕਿ ਅੱਠਵੀਂ ਜਮਾਤ ਤੱਕ ਕੋਈ ਆਵੇ ਬੱਚਾ ਨਾ ਆਵੇ, ਉਹਦੀ ਹਾਜ਼ਰੀ ਲੱਗ ਜਾਂਦੀ ਹੈ। ਕਿਸੇ ਨੂੰ ਫੇਲ ਨਹੀਂ ਕੀਤਾ ਜਾਂਦਾ। ਮਜਬੂਰ ਕੀਤਾ ਜਾਂਦਾ ਅਧਿਆਪਕਾਂ ਨੂੰ ਕਿ ਤੁਸੀਂ ਇਹਨਾਂ ਨੂੰ ਹਰ ਸਾਲ ਪਾਸ ਕਰਨਾ, ਭਾਵੇਂ ਉਹਨਾਂ ਨੂੰ ਕੁਛ ਆਉਂਦਾ ਹੋਵੇ ਜਾਂ ਨਾ ਆਉਂਦਾ ਹੋਵੇ। ਤੇ ਕਿਸੇ ਦੇਸ਼ ਦੀ ਤਰੱਕੀ ਉਹਦੇ ਲੋਕਾਂ ਦੇ ਵਿੱਦਿਅਕ ਹੋਣ ਤੇ ਡਿਪੈਂਡ ਕਰਦੀ ਹੈ। ਫਿਰ ਸਾਡਾ ਜਿਹੜਾ ਵਿੱਦਿਆ ਦਾ ਤਰੀਕਾ ਹੈ, ਉਹਦੇ ਵਿੱਚ ਵੀ ਨੈਤਿਕ ਕਦਰਾਂ ਕੀਮਤਾਂ ਨਹੀਂ ਸਿਖਾਈਆਂ ਜਾਂਦੀਆਂ। ਜੇ ਨੈਤਿਕ ਕਦਰਾਂ ਕੀਮਤਾਂ ਸਿਖਾਈਆਂ ਹੁੰਦੀਆਂ ਤਾਂ ਸਾਡੇ ਜਿਹੜੇ ਵੱਡੇ ਵੱਡੇ ਅਫਸਰ ਨੇ ਜਾਂ ਰਾਜਨੀਤਿਕ ਲੋਕ ਨੇ, ਉਹ ਸੱਚ ਦੇ ਆਧਾਰ ਤੇ ਜੀਵਨ ਬਤੀਤ ਕਰਦੇ, ਆਪਣੇ ਲੋਕਾਂ ਬਾਰੇ ਸੋਚਦੇ, ਆਪਣੇ ਦੇਸ਼ ਬਾਰੇ ਸੋਚਦੇ, ਪਰ ਉਹਨਾਂ ਨੂੰ ਸਿਰਫ ਵੋਟ ਬੈਂਕ ਦਾ ਫਿਕਰ ਲੱਗਿਆ ਹੋਇਆ ਹੈ। ਤੇ ਆਪੋ ਤਾਪੀ ਕਰਕੇ ਵੱਡੇ ਵੱਡੇ ਅਫਸਰ ਜਿਹੜੇ ਅਸੀਂ ਕਹਿੰਦੇ ਆ ਕਿ ਜਿਹੜੇ ਦੇਸ਼ ਨੂੰ ਚਲਾਉਂਦੇ ਆ, ਸਾਡੇ ਆਈਏਐਸ, ਆਈਪੀਐਸ, ਥੋੜ੍ਹੇ ਦਿਨ ਹੋਏ ਜੱਜ ਦੇ ਘਰ ਚੋਂ ਹੀ ਇੰਨੇ ਪੈਸੇ ਨਿਕਲੇ ਆ, ਤਾਂ ਆਪਾਂ ਇਨਸਾਫ ਦੀ ਉਮੀਦ ਕਿਵੇਂ ਕਰ ਸਕਦੇ ਆ? ਜੋ ਸਾਡਾ ਜੀਵਨ ਹੈ, ਉਹ ਸੱਚ ਦੇ ਆਧਾਰ ਤੇ ਨਹੀਂ ਹੈ। bhagat puran singh ਜੀ ਕਹਿੰਦੇ ਨੇ, ਦੇਸ਼ ਤਾਂ ਬਚੇਗਾ ਜੇ ਅਸੀਂ ਸੱਚ ਦੇ ਆਧਾਰ ਤੇ ਸਾਦਾ ਜੀਵਨ ਬਤੀਤ ਕਰਾਂਗੇ, ਕੋਈ ਕਿਸੇ ਦਾ ਹੱਕ ਨਹੀਂ ਮਾਰੇਗਾ ਔਰ ਪਿੰਡਾਂ ਤੇ ਰਹਿਣ ਵਾਲੇ ਬੰਦਿਆਂ ਦੀਆਂ ਬਣੀਆਂ ਚੀਜ਼ਾਂ ਵਰਤਾਂਗੇ। ਸਾਡੇ ਦੇਸ਼ ਵਿੱਚ ਸਮਾਲ ਸਕੇਲ ਇੰਡਸਟਰੀ ਬਿਲਕੁਲ ਖਤਮ ਕਰ ਦਿੱਤੀਆਂ। ਸਾਡੇ ਜਿਹੜੇ ਕਿਰਤੀ ਸਨ, ਉਹਨਾਂ ਨੂੰ ਅਸੀਂ ਲਾਂਭੇ ਕਰ ਦਿੱਤਾ। ਬਾਹਰਲੇ ਦੇਸ਼ ਤੋਂ ਚੀਜ਼ਾਂ ਮੰਗਵਾਉਣ ਲੱਗ ਪਏ, ਆਪਣੇ ਦੇਸ਼ ਦੀਆਂ ਬਣੀਆਂ ਚੀਜ਼ਾਂ ਅਸੀਂ ਵਰਤਦੇ ਹੀ ਨਹੀਂ। ਨਾ ਸਾਨੂੰ ਆਪਣੇ ਸੱਭਿਅਤਾ ਤੇ ਮਾਣ ਹੈ, ਕਿਉਂਕਿ ਹਿੰਦੁਸਤਾਨ ਬਹੁਤ ਪੁਰਾਣਾ ਦੇਸ਼ ਹੈ। ਇਹਦੇ ਵਿੱਚ ਬਹੁਤ ਸੱਭਿਅਤਾ ਜਿਹੜੀ ਸੀ ਬਹੁਤ ਵਧੀਆ ਅਤੇ ਗੁਣਾਂ ਦੇ ਭਰਪੂਰ ਸੀ।
ਸਾਡੇ ਇਹ ਸਿਖਾਇਆ ਜਾਂਦਾ ਸੀ, ਜੇ ਕਿਸੇ ਨਾਲ ਬਚਨ ਕਰ ਲਓ ਤਾਂ ਸਾਰੀ ਉਮਰ ਨਿਭਾਇਆ ਜਾਂਦਾ ਸੀ, ਲਿਖਣ ਦੀ ਵੀ ਲੋੜ ਨਹੀਂ ਸੀ। ਅੱਜ ਲਿਖ ਕੇ ਵੀ ਮੁੱਕਰ ਜਾਂਦੇ ਆ, ਕਿਉਂਕਿ ਸਾਡਾ ਜਿਹੜਾ ਸੋਚ ਹੈ ਉਹ ਪੂੰਜੀਵਾਦੀ ਨੇ ਬਦਲ ਦਿੱਤੀ ਹੈ। ਸਾਡਾ ਜਿਹੜਾ ਦੁਨੀਆ ਨੂੰ ਦੀ ਆਰਥਿਕਤਾ, ਉਹਨਾਂ ਨੂੰ ਪੈਸੇ ਵਾਲੇ ਕੰਟਰੋਲ ਕਰ ਰਹੇ ਨੇ, W T O, W H O ਤੇ ਵਰਲਡ ਬੈਂਕ, ਤੇ ਜੋ ਫਾਰਮੂਲੇ ਬਣਾਉਂਦੇ ਨੇ ਉਹ ਸਾਰੇ ਦੇਸ਼ਾਂ ਤੇ ਲਾਗੂ ਹੋ ਰਹੇ ਨੇ, ਸਾਡੇ ਕਿਸਾਨਾਂ ਤੇ ਵੀ ਲਾਗੂ ਹੋ ਰਹੇ ਨੇ। ਔਰ ਫਿਰ ਇਹਦਾ ਬਚਾਅ ਕਿਵੇਂ ਹੋ ਸਕਦਾ? ਇਹਦਾ ਬਚਾਅ ਤਾਂ ਹੋ ਸਕਦਾ ਹੈ ਜੇ ਅਸੀਂ ਆਪਣੇ ਮਹਾਂਪੁਰਖਾਂ ਦੀਆਂ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਹੋਈਆਂ ਉਹਨਾਂ ਤੇ ਚੱਲੀਏ। ਸਾਡੇ ਕੋਲ ਸਾਹਿਬ guru granth sahib ji ਦੇ ਵਿੱਚ ਜੀਵਨ ਜਾਚ ਸਿਖਾਈ ਜਾਂਦੀ ਹੈ, ਔਰ ਅਸੀਂ ਉਸ ਜੀਵਨ ਜਾਚ ਨੂੰ ਭੁੱਲੇ ਬੈਠੇ ਹਾਂ। ਅਸੀਂ ਕਿਰਤੀਆਂ ਦੀ ਇੱਜ਼ਤ ਨਹੀਂ ਕਰਦੇ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਰ ਅਸੀਂ ਕਿਰਤੀਆਂ ਨੂੰ ਕੁਛ ਨਹੀਂ ਸਮਝਦੇ, ਹੱਥ ਤੇ ਕੰਮ ਕਰਨ ਵਾਲਿਆਂ ਨੂੰ ਅਸੀਂ ਘਟੀਆ ਸਮਝਦੇ ਹਾਂ, ਜਦੋਂ ਕਿ ਉਹਨਾਂ ਕੋਲ ਕਲਾ ਹੁੰਦੀ ਆ। ਸਾਡੇ ਬੱਚੇ ਬਾਹਰ ਜਾ ਕੇ ਕਿਰਤ ਕਰਦੇ ਆ, ਪਰ ਇੱਥੇ ਪਤਾ ਨਹੀਂ ਕਿਰਤ ਕਰਨ ਨੂੰ ਆਪਣੇ ਸ਼ਾਨ ਦੇ ਵਿਰੁੱਧ ਸਮਝਦੇ ਆ। ਤੇ ਜਦੋਂ ਸਾਡੇ ਬੱਚੇ ਇੱਥੇ ਕੰਮ ਕਰਨ ਲੱਗ ਜਾਣਗੇ, ਸਾਡਾ ਦੇਸ਼ ਵੀ ਤਰੱਕੀ ਕਰੇਗਾ। ਸਾਡੀ ਵਿੱਦਿਆ ਪ੍ਰਣਾਲੀ ਜਿਹੜੀ ਹੈ ਉਹ ਵੀ ਵਧੀਆ ਹੋਣੀ ਚਾਹੀਦੀ ਹੈ। ਸਾਡੇ ਘਰ ਵਿੱਚ ਧਰਮ ਗ੍ਰੰਥ ਹੋਣੇ ਚਾਹੀਦੇ ਹੈ, ਕਿਉਂਕਿ ਸਾਰੇ ਧਰਮ ਗ੍ਰੰਥ ਕਹਿੰਦੇ ਹਨ ਸੱਚ ਬੋਲੋ, ਪਰਉਪਕਾਰ ਕਰੋ, ਕਿਸੇ ਦਾ ਹੱਕ ਨਾ ਮਾਰੋ। ਤੇ ਜਦ ਤੱਕ ਅਸੀਂ ਸੱਚਾਈ ਤੇ ਨਹੀਂ ਖੜਦੇ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ। ਪਰ ਅਸੀਂ ਤਾਂ ਸਾਨੂੰ ਸੱਚ ਬੋਲਣਾ ਹੀ ਨਹੀਂ ਸਿਖਾਇਆ ਜਾਂਦਾ। ਮਾਂ ਬਾਪ ਵੀ ਨਹੀਂ ਕਹਿੰਦੇ ਕਿ ਤੁਸੀਂ ਵਧੀਆ ਤੇ ਨੇਕ ਬੰਦੇ ਬਣੋ। ਮਾਂ ਬਾਪ ਵੀ ਕਹਿੰਦੇ ਪੈਸੇ ਕਮਾਓ ਤੇ ਲਗਜ਼ਰੀ ਦੀ ਜ਼ਿੰਦਗੀ ਬਤੀਤ ਕਰੋ। ਜਦੋਂ ਤੁਸੀਂ ਅਸੀਂ ਫੋਕੀ ਸ਼ਾਨ ਸ਼ੌਕਤ ਦੇ ਵਿੱਚ ਪਏ ਹੋਏ ਆ, ਸਾਡਾ ਆਧਾਰ ਝੂਠ ਹੈ, ਤਾਂ ਸਾਡਾ ਦੇਸ਼ ਕਦੇ ਤਰੱਕੀ ਨਹੀਂ ਕਰ ਸਕੇਗਾ। pingalvada ਸੰਸਥਾ ਬਾਰੇ ਮੈਂ ਆਪ ਜੀ ਨੂੰ ਜਾਣੂ ਕਰਾਉਣਾ ਚਾਹੁੰਦੀ ਹਾਂ ਕਿ ਸਾਡੇ ਕੋਲ ਇਸ ਵੇਲੇ ਸਾਢੇ ਅਠਾਰਾਂ ਸੌ ਦੇ ਕਰੀਬ ਸਾਡੇ ਭੈਣ ਭਰਾ ਨੇ ਜਿਨ੍ਹਾਂ ਨੂੰ ਸੇਵਾ ਦੀ ਲੋੜ ਹੈ, ਵੱਖਰੀਆਂ ਵੱਖਰੀਆਂ ਬਿਮਾਰੀਆਂ ਤੋਂ ਪੀੜਤ ਹਨ।
ਤੇ ਸਭ ਤੋਂ ਜਿਹੜਾ ਵੱਡਾ ਕੰਮ pingalvada ਕਰ ਰਿਹਾ ਹੈ, ਉਹ ਹੈਗਾ ਕਿ ਅਸੀਂ ਜਿਹੜੇ ਕਿਸੇ ਤਰ੍ਹਾਂ ਕਿਸੇ ਪੱਖੋਂ ਵੀ ਊਣੇ ਨੇ, ਭਾਵੇਂ ਦਿਮਾਗੀ ਪੱਖੋਂ ਊਣੇ ਨੇ, ਭਾਵੇਂ ਸਰੀਰਕ ਪੱਖੋਂ ਊਣੇ ਨੇ, ਉਹਨਾਂ ਨੂੰ ਅਸੀਂ ਦੁਬਾਰਾ ਉਸ ਯੋਗ ਬਣਾਉਂਦੇ ਹਾਂ ਕਿ ਉਹ ਆਪਣੇ ਕੰਮ ਆਪ ਕਰ ਸਕਣ। ਡੈਫ ਬੱਚਿਆਂ ਦਾ ਸਕੂਲ, ਪੰਜਾਬ ਦੇ ਵਿੱਚ ਡੇਢ ਲੱਖ ਬੱਚਾ ਡੈਫ ਹੈ ਔਰ ਸਾਡੀ ਸਰਕਾਰ ਕੋਲ ਕੋਈ ਸਕੂਲ ਨਹੀਂ ਹੈਗਾ ਡੈਫ ਬੱਚਿਆਂ ਵਾਸਤੇ। ਇਸੇ ਤਰ੍ਹਾਂ ਹੀ ਸਪੈਸ਼ਲ ਬੱਚੇ ਨੇ। ਸਪੈਸ਼ਲ ਬੱਚੇ ਜਿਹੜੇ ਹੁੰਦੇ, ਉਹਨਾਂ ਦਾ ਦਿਮਾਗ ਘੱਟ ਹੁੰਦਾ, ਉਹ ਲੋਕਾਂ ਵੱਲੋਂ ਸੁੱਟ ਦਿੱਤੇ ਜਾਂਦੇ ਹੈ। ਕੋਈ ਦਰਬਾਰ ਸਾਹਿਬ ਸੁੱਟ ਦਿੰਦਾ, ਕੋਈ ਸੜਕ ਤੇ ਸੁੱਟ ਦਿੰਦਾ। pingalvada ਸੰਸਥਾ ਉਹਨਾਂ ਨੂੰ ਤਿਆਰ ਕਰਕੇ ਸਪੈਸ਼ਲ ਓਲੰਪਿਕਸ ਵਿੱਚ ਸਾਡੇ ਬੱਚੇ ਖੇਡ ਕੇ ਆਏ ਔਰ ਇਨਾਮ ਜਿੱਤ ਕੇ ਆਏ ਹੈ। ਇਸੇ ਤਰ੍ਹਾਂ ਹੀ ਸਪਾਈਨਲ ਕੋਰਡ ਇੰਜਰੀ ਵਾਲੇ, ਰੀੜ੍ਹ ਦੀ ਹੱਡੀ ਵਾਲਿਆਂ ਨੂੰ ਅਸੀਂ ਆਪਣੇ ਜੋਗਾ ਬਣਾਉਂਦੇ ਹਾਂ। pingalvada ਸੰਸਥਾ ਵੱਲੋਂ ਸਾਰਾ ਸਾਹਿਤ ਫ੍ਰੀ ਵੰਡਿਆ ਜਾਂਦਾ। ਅੱਜ ਵੀ ਬਹੁਤ ਸਾਰੀਆਂ ਕਿਤਾਬਾਂ ਸਾਡੇ ਨਾਲ ਨੇ ਔਰ ਉਹਨਾਂ ਦਾ ਕੋਈ ਭੇਟਾ ਨਹੀਂ ਹੈਗੀ, ਸਿਰਫ ਭੇਟਾ ਇਹ ਹੈ ਕਿ ਆਪ ਪੜ੍ਹੋ ਤੇ ਹੋਰਾਂ ਨੂੰ ਪੜ੍ਹਾਓ। ਸਰਕਾਰ ਨੂੰ ਚੈਲੰਜ ਕਰਦਾ pingalvada ਕਿ ਦਿੱਲੀ ਮਾਡਲ, ਦਿੱਲੀ ਮਾਡਲ ਦਾ ਰੌਲਾ ਪਾਇਆ ਸੀ, ਅਸੀਂ pingalvada ਮਾਡਲ ਤਿਆਰ ਕਰਕੇ ਦਿੱਤਾ। ਸਰਕਾਰ ਕੋਲੋਂ ਪੈਸੇ ਟੈਕਸ ਦੇ ਆਉਂਦੇ ਹੈ, pingalvada ਸੰਸਥਾ ਕੋਲੋਂ ਦਾਨ ਦੇ ਪੈਸੇ ਆਉਂਦੇ ਹੈ। pingalvada ਸਕੂਲ ਵੀ ਫ੍ਰੀ ਚਲਾਉਂਦਾ ਹੈ, ਅੰਗਹੀਣਾਂ ਦੀ ਵੀ ਮਦਦ ਕਰਦਾ ਹੈ, ਕੁਦਰਤੀ ਜ਼ੀਰੋ ਬਜਟ ਕੁਦਰਤੀ ਖੇਤੀ ਵੀ ਕਰ ਰਿਹਾ ਹੈ, ਨਰਸਰੀ ਵੀ ਹੈ, ਪੌਦੇ ਵੀ ਲਗਾਉਂਦੇ ਆ ਹਰ ਸਾਲ ਔਰ ਬਹੁਤ ਸਾਰਾ ਸਾਹਿਤ ਆ, ਉਹ ਵੀ ਫ੍ਰੀ ਵੰਡਿਆ ਜਾਂਦਾ। ਸਰਕਾਰ ਕੋਲ ਵੀ ਤੇ ਲੋਕਾਂ ਦੇ ਪੈਸੇ ਟੈਕਸ ਦੇ ਰੂਪ ਚ ਆਉਂਦੇ ਨੇ, ਪਰ ਸਰਕਾਰੀ ਲੋਕ ਆਪਣੇ ਤੇ ਖਰਚ ਕਰਦੇ ਆ, ਪਰ pingalvada ਸੰਸਥਾ ਦੂਜਿਆਂ ਲਈ ਖਰਚ ਕਰਦਾ। pingalvada ਸੰਸਥਾ ਵਿੱਚ ਕੋਈ ਏਸੀ ਨਹੀਂ ਹੈ। ਅਸੀਂ ਰੁੱਖ ਲਾਉਣੇ ਬਹੁਤ ਸਾਰੇ ਔਰ ਸਾਡੇ ਦਾ ਪਿੰਗਲਵਾੜੇ ਦਾ ਟੈਂਪਰੇਚਰ ਵੈਸੇ ਹੀ ਦੋ ਡਿਗਰੀ ਘੱਟ ਹੁੰਦਾ ਬਾਕੀ ਨਾਲੋਂ ਜਦੋਂ ਗਰਮੀਆਂ ਹੁੰਦੀਆਂ। ਸਾਢੇ ਦਸ ਲੱਖ ਰੁਪਇਆ ਰੋਜ਼ ਦਾ ਖਰਚਾ ਹੈ। ਬਹੁਤ ਸਾਰੇ ਸਾਡੇ ਬੱਚੇ ਪੋਸਟ ਗ੍ਰੈਜੂਏਸ਼ਨ ਤੱਕ ਪੜ੍ਹ ਗਏ ਹੈ, ਬਹੁਤ ਸਾਰੇ ਬੱਚਿਆਂ ਦੇ ਵਿਆਹ ਵੀ ਕੀਤੇ ਹੈ। ਇਹ ਸਾਰੇ ਜਿਹੜੇ ਕੰਮ ਨੇ ਸੰਗਤਾਂ ਦੇ ਪੈਸਿਆਂ ਨਾਲ ਹੁੰਦੇ ਹੈ। ਸਾਡਾ ਆਧਾਰ ਸਿਰਫ ਸੰਗਤ ਹੈ, ਵੀ ਸੰਗਤ ਹਰ ਪ੍ਰਭ ਵਸੇ ਜੀਓ। ਵਾਹਿਗੁਰੂ ਤੁਹਾਡੇ ਚ ਵਸ ਕੇ pingalvada ਸੰਸਥਾ ਦੀ ਮਦਦ ਕਰਦਾ ਤੇ ਉਹ ਤੁਸੀਂ ਹੀ ਚਲਾਉਂਦੇ ਹੋ। ਸਾਡੇ ਕੋਲ ਕਿਤੋਂ ਬਾਹਰੋਂ ਪੈਸੇ ਨਹੀਂ ਆਉਂਦੇ। ਸ਼੍ਰੋਮਣੀ ਕਮੇਟੀ ਪੰਦਰਾਂ ਲੱਖ ਰੁਪਇਆ ਸਾਲ ਦਾ ਦਿੰਦੀ ਹੈ। ਬਾਕੀ ਜਿਹੜੇ ਦੂਜੇ ਦੇਸ਼ਾਂ ਵਿੱਚ pingalvada ਸੰਸਥਾ ਦੀਆਂ ਚੈਰਿਟੀਜ਼ ਰਜਿਸਟਰ ਹੋਈਆਂ ਹੋਈਆਂ, ਉਹ ਵੀ ਬਹੁਤ ਸਾਰੇ ਮਦਦ ਕਰਦੇ ਆ।
ਤੇ ਇਸ ਤਰ੍ਹਾਂ ਇਹ ਮੈਂ ਬੇਨਤੀ ਕਰਾਂਗੀ ਕਿ ਜਦੋਂ ਤੁਸੀਂ ਅੰਮ੍ਰਿਤਸਰ ਸਾਹਿਬ ਆਓ, pingalvada ਸੰਸਥਾ ਦਾ ਜ਼ਰੂਰ ਦਰਸ਼ਨ ਕਰੋ, ਤਾਂ ਕਿ ਜਿਹੜੇ ਮੈਂ ਤੁਹਾਨੂੰ ਕੰਮ ਦੱਸੇ ਹੈ, ਉਹ ਤੁਸੀਂ ਆਪਣੀਆਂ ਅੱਖਾਂ ਨਾਲ ਦੇਖੋਗੇ ਔਰ ਦੇਖੋਗੇ ਕਿ ਅਸੀਂ ਚੈਲੰਜ ਕਰਦੇ ਹਾਂ ਸਰਕਾਰਾਂ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।